ਸਾਰੇ ਵਕੀਲ, ਪੜ੍ਹੇ ਲਿਖੇ ਲੋਕ ਵੀ ਆਉਂਦੇ ਆ, ਜੱਜ ਸਾਰੇ ਇੱਥੋਂ ਚਾਹ ਹੋਰ ਸਾਰਾ ਪੀਂਦੇ ਆ। ਆਹ ਸਟੈਂਡਰਡ ਹੈ। ਕੀ ਕਹਿਣਾ ਦੱਸੋ, ਤੁਹਾਡਾ ਕੀ ਕਹਿਣਾ, ਕੀ ਚਾਹੁੰਦੇ ਤੁਸੀਂ?
ਸਹੀ ਕਰ ਲੈਂਦੇ।
ਅੱਛਾ ਵੀ ਆਪਾਂ ਕੋਈ ਦੱਸਦਾ ਵੀ ਏਦਾਂ ਕਰੋ, ਏਦਾਂ ਰੱਖੋ। ਫੂਡ ਸੇਫਟੀ ਦਾ ਲਾਇਸੈਂਸ ਦਿਖਾਓ। ਕਿੰਨੇ ਚਿਰ ਦਾ ਠੇਕਾ ਲਿਆ ਵੈਸੇ? ਕਦੋਂ ਸ਼ੁਰੂ ਹੋਈ ਸੀ ਕੰਟੀਨ? ਅਪ੍ਰੈਲ ਚ। ਆਹ ਕਿਹੜਾ ਮਹੀਨਾ ਜਾਂਦਾ? ਦੂਜਾ ਅਪ੍ਰੈਲ ਆਉਣ ਵਾਲਾ ਨਾ, ਚੌਵੀ ਵਾਲਾ ਸਾਲ ਹੋਣ ਲੱਗਾ। ਲਾਇਸੈਂਸ ਕਿੱਥੇ ਫੂਡ ਸੇਫਟੀ ਦਾ ਹੈ?
ਉਹਨਾਂ ਨੂੰ ਪਤਾ।
ਨਹੀਂ, ਫੂਡ ਸੇਫਟੀ ਦਾ ਗੱਲ ਕਰਾਓ, ਚਲੋ ਦੱਸੋ, ਕਰੋ ਗੱਲ ਹੈ।
ਕਰਾ ਦੇ ਗੱਲ, ਫੋਨ ਲਾ ਦੇ।
ਆਲੂ ਬਣਾ ਲਿਆ।
ਆਲੂ ਤਾਂ ਕਹਿ ਹੀ ਨਹੀਂ ਹੈਗਾ, ਤਾਂ ਕਹਿ ਹੀ ਨਹੀਂ ਹੈਗਾ, ਕੱਟ ਕੇ ਰੱਖਿਓ। ਹਾਂ, ਮੈਂ ਕਿਹਾ ਫਲਾਈ ਕੈਚਰ ਲੱਗਾ ਮੱਖੀਆਂ ਫੜਨ ਵਾਲਾ।
ਛੇ ਜਨਵਰੀ ਤੇਈ ਦਾ ਹੈਗਾ, ਬਾਰਾਂ ਮਹੀਨੇ।
ਕਿੱਥੇ ਸਹੀ ਦੂਰ ਕਰ
ਸਾਡੇ ਤੇ ਤਾਂ ਹੀ।
ਅੱਛਾ, ਰੱਖਿਆ ਰੱਖਿਆ ਕਾਹਦੇ ਵਾਸਤੇ? ਜਿਹੜੀ ਚੀਜ਼ ਐਕਸਪਾਇਰ ਹੀ ਹੋ ਗਈ, ਇੰਨੇ ਆ ਕੋਤਾਹੀਆਂ ਕਰ ਰਹੇ ਆ, ਤੁਹਾਨੂੰ ਕਿੱਦਾਂ ਮਾਲੂਮ?
ਤੈਨੂੰ ਅਜੇ ਵੀ ਨਹੀਂ ਪਤਾ ਲੱਗਾ ਟੋਪੀ ਪਾਉਣ ਨੂੰ? ਤੈਨੂੰ ਕਹਿ ਰਹੀ ਹਾਂ ਟੋਪੀ ਪਾ ਲੈ ਸਰ ਤੇ।
ਹਾਂ।
ਟੋਪੀ ਤਾਂ ਪਾ ਤੂੰ ਘੱਟੋ ਘੱਟ, ਤੈਨੂੰ ਕਹੀ ਜਾਂਦੇ ਆ।
ਪੰਜ ਬਾਈ ਤੇ ਤੇਈ ਦਾ ਦਸ ਪੰਜ ਦਾ ਸੱਤ ਅੱਠ ਮਹੀਨੇ ਉੱਪਰ ਹੋ ਗਿਆ।
ਇਹ ਇੱਕ ਆ ਜਿਹੜੀ ਨਾ ਪੈਕਿੰਗ ਦਸ ਪੰਜ, ਕਿੰਨੀ ਡੇਟ ਆ? ਜਰਾ ਉੱਚੀ ਬੋਲ ਕੇ ਦੱਸਿਓ।
ਦਸ ਪੰਜ ਤੋਂ।
ਨਹੀਂ ਨਹੀਂ, ਆਹ ਕਿੰਨੀ ਡੇਟ ਹੈ?
ਦਸ ਪੰਜ ਬਾਈ, ਬਾਰਾਂ।
ਦਸ ਪੁਆਇੰਟ ਬਾਈ। ਬੈਸਟ ਬਿਫੋਰ ਕਿੰਨਾ ਹੈ? ਬਾਰਾਂ ਮੰਥ। ਇਹ ਬਾਰਾਂ ਮੰਥਸ ਕਦੋਂ ਹੋ ਗਏ ਇਹਦੇ?
ਤੇਈ ਚ, ਦੋ ਹਜ਼ਾਰ
ਦਸ ਪੰਜ ਤੇਈ ਚ ਹੋ ਚੁੱਕੇ ਹੈ।
ਮੈਂ ਤਾਂ ਪੁੱਛ ਰਿਹਾ ਤੁਹਾਨੂੰ, ਦੱਸੋ ਕਦੋਂ ਐਕਸਪਾਇਰ ਹੋਈ ਹੈ?
ਦੋ ਹਜ਼ਾਰ ਤੇਈ।
ਹਾਂ, ਦੋ ਹਜ਼ਾਰ ਤੇਈ। ਕਦੋਂ, ਕਿਹੜੇ ਮਹੀਨੇ ਚ?
ਮਈ ਚ।
ਨਹੀਂ, ਆਹ ਕਿਹੜਾ ਮਹੀਨਾ?
ਜਨਵਰੀ।
ਜਨਵਰੀ ਚੌਵੀ।
ਦੋ ਹਜ਼ਾਰ ਚੌਵੀ।
ਹਾਂ, ਇਹ ਤਾਂ ਐਕਸਪਾਇਰ ਹੋ ਗਈ।
ਹੋ ਗਿਆ ਐਕਸਪਾਇਰ।
ਸਾਰਾ ਸਟਾਫ ਖਾਂਦਾ।
ਤੋਂ ਹਾਈਜੀਨਿਕ ਹੈ ਬਿਲਕੁਲ ਨਹੀਂ, ਇਹ ਸਹੀ ਹੈਗੀ ਤੇ ਇਹਨੂੰ ਡਿਸਟਰੋਏ ਕਰਾਵਾਂਗੇ ਔਰ ਇਸ ਤੋਂ ਬਾਅਦ ਅੱਛਾ ਦੇਖਦੇ ਹਾਂ। ਹਾਂਜੀ।
ਹਾਂਜੀ ਡਾਕਟਰ ਸਾਹਿਬ, ਅੱਜ ਤੁਸੀਂ ਇੱਥੇ ਜਿਹੜੀ ਨਵਾਂ ਕੋਰਟ ਬਣਿਆ ਹੈ, ਵਧੀਆ ਕੰਟੀਨ ਹੈ, ਜਿੱਥੇ ਬੜੇ ਬੜੇ ਪੜ੍ਹੇ ਲਿਖੇ ਬੰਦੇ ਆਉਂਦੇ ਆ ਡੇਲੀ, ਕੀ ਦੇਖਿਆ ਇੱਥੇ ਤੁਸੀਂ?
ਨਿਊ ਕੋਰਟ ਕੰਪਲੈਕਸ ਵਿੱਚ ਖੜੇ ਆ। ਕੰਟੀਨ ਹੈ ਇਹਨਾਂ ਦੀ ਜਿਹੜੀ ਜਿੱਥੋਂ ਸਾਰੇ ਲੋਕ ਰਿਫਰੈਸ਼ਮੈਂਟ ਲੈਂਦੇ ਆ, ਹੋਰ ਚਾਹ ਪਾਣੀ, ਸਮੋਸੇ, ਹਰ ਚੀਜ਼ ਖਾਂਦੇ ਆ।
ਅੱਜ ਵਿਚਾਰ ਸੀ ਕਿ ਅਚਨਚੇਤ, ਕਿਉਂਕਿ ਬਹੁਤ ਸਾਰੇ ਵਕੀਲ ਦੋਸਤ ਹੋਰ ਸਭ ਨੇ ਕਿਹਾ ਸੀ ਕਿ ਕੰਟੀਨ ਦੀ ਚੈਕਿੰਗ ਕਿਉਂ ਨਹੀਂ ਤੁਸੀਂ ਕਰਦੇ, ਤਾਂ ਪਿੱਛੋਂ ਡਾਇਰੈਕਸ਼ਨ ਵੀ ਸਰਕਾਰ ਦੀਆਂ ਆਈਆਂ ਕਿ ਜਿਹੜੇ ਕੰਟੀਨਾਂ ਆ ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਏ ਔਰ ਉੱਥੇ ਇਨਸਪੈਕਸ਼ਨ ਕੀਤੀ ਜਾਏ। ਉਹਦੇ ਤਹਿਤ ਮੈਂ, ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ ਵਿਵੇਕ ਕੁਮਾਰ ਜੀ, ਰਾਮ ਲਵਾਇਆ ਜੀ, ਸਾਰੇ ਆਏ ਆ ਤੇ ਜਦੋਂ ਇਹ ਕੰਟੀਨ 'ਚ ਵਿਜ਼ਿਟ ਕੀਤਾ ਤੇ ਕੋਈ ਫੂਡ ਸੇਫਟੀ ਗੀਅਰਸ ਨਹੀਂ ਫਾਲੋ ਕੀਤੇ ਹੋਏ, ਕਿਸੇ ਨੇ ਕੋਈ ਕੈਪ ਨਹੀਂ। ਹਾਲਾਂਕਿ ਰੋਜ਼ ਵੀਡੀਓ ਵਾਇਰਲ ਹੁੰਦੀਆਂ, ਅਸੀਂ ਲੋਕਾਂ ਨੂੰ ਕਹੀਦਾ ਕਿ ਅ- ਅਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ, ਉਹ ਤੋਂ ਪਹਿਲਾਂ ਹੀ ਠੀਕ ਕਰ ਲਓ। ਅਵੇਅਰਨੈਸ ਤਾਂ ਅੱਜ ਕੱਲ੍ਹ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਕਿ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਵਾਰ-ਵਾਰ ਕਹਿੰਦੇ, ਕਸਟਮਰ ਜਿਹੜਾ ਖਾਂਦਾ ਹੈ ਉਹ ਇਹਨਾਂ ਦੇ ਪੁਆਇੰਟ ਰੇਜ਼ ਕਰੇ, ਵਰਕਸ਼ਾਪ ਚ ਅੰਦਰ ਦੇਖੇ, ਕਿਚਨ ਵਿੱਚ ਕਿ ਤੁਸੀਂ ਯਾਰ ਇਹ ਕੋਈ ਧਿਆਨ ਹੀ ਨਹੀਂ ਰੱਖ ਰਹੇ। ਅਸੀਂ ਦੇਖਿਆ ਡਸਟਬਿਨ ਜਿਹੜੇ ਆ ਉਹ ਬੜੀ ਗੰਦੀ ਹਾਲਤ ਚ ਖੁੱਲਾ ਆ ਔਰ ਆਹ ਕੋਈ ਚ- ਜਿਹੜੀ ਸੌਸ ਜਿਹੀ ਆ ਬਿਲਕੁਲ ਅਨਹਾਈਜੀਨਿਕ ਹੈ, ਦੇਖਣ ਤੋਂ ਹੀ ਲੱਗ ਰਹੀ ਹੋਣੀ। ਐਕਸਪਾਇਰੀ ਜਿਹੜੀ ਆ ਸੌਸ ਵੀ ਮਿਲੀ ਹੈ ਸਾਨੂੰ, ਜਿਹੜੀ ਮਈ ਦੋ ਹਜ਼ਾਰ ਤੇਈ ਦੀ ਐਕਸਪਾਇਰ ਹੋ ਚੁੱਕੀ, ਤੇਈ ਦੀ, ਬਾਈ ਦੀ ਸੀਗੀ, ਸਾਲ ਇੱਕ ਡੇਟ ਸੀਗੀ, ਹੋਰ ਵੀ ਐਕਸਪਾਇਰੀ ਸੀਗੀ ਸਾਨੂੰ ਮਿਲੀ ਹੈ। ਸੋ ਅਹ, ਦੇਖਦੇ ਨਹੀਂ ਹੈਗੇ, ਧਿਆਨ ਨਹੀਂ ਦਿੰਦੇ। ਔਰ ਸਭ ਤੋਂ ਵੱਡੀ ਕੁਤਾਹੀ ਕੀ ਹੈ ਕਿ ਇਹਨਾਂ ਬੰਦਿਆਂ ਕੋਲ ਕੋਈ ਫੂਡ ਸੇਫਟੀ ਦਾ ਲਾਇਸੈਂਸ ਨਹੀਂ ਹੈ, ਜਦ ਕਿ ਐਕਟ ਕਹਿੰਦਾ ਕਿ ਕੋਈ ਚੀਜ਼ for sale for human consumption ਹੋਵੇ, ਉਹ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਲੈਂਦਾ, ਉਹ ਨਹੀਂ ਫੂਡ ਦਾ ਕੰਮ ਕਰ ਹੀ ਨਹੀਂ ਸਕਦਾ।
ਸਰ, ਤੁਹਾਨੂੰ ਇਦਾਂ ਹੀ ਲੱਗਦਾ ਵੀ ਸਭ ਤੋਂ ਵੱਧ ਪੜ੍ਹੇ ਲਿਖੇ ਜੱਜ, ਜਿੱਥੋਂ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ, ਉਸ ਇਨਸਾਫ ਦੇ ਮੰਦਿਰ ਵਿੱਚ ਹੀ ਗੰਦ ਖਿਲਾਇਆ ਜਾ ਰਿਹਾ?
ਹਾਂ, ਜ਼ਿੰਮੇਵਾਰੀ ਵੱਧ ਜਾਂਦੀ ਹੈ ਜਿੱਥੇ ਸਾਰੇ ਆਉਂਦੇ ਆ। ਮੇਰਾ ਖਿਆਲ ਹੈ ਕਸਟਮਰ ਬੜਾ ਅਵੇਅਰ ਹੈ, ਬਹੁਤ ਪੜ੍ਹੇ ਲਿਖੇ ਆ ਸਾਰੇ ਔਰ ਮੇਰਾ ਖਿਆਲ ਹੈ ਕਿ ਅਹ, ਜਿਹੜੇ ਕਿਉਂਕਿ ਜਿਨ੍ਹਾਂ ਨੇ ਕੰਪਲੇਂਟ ਕੀਤੀ ਆ ਨਾ ਜੀ, ਉਹਨਾਂ ਨੇ ਕੁਛ ਨਾ ਕੁਛ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ, ਕਿਉਂਕਿ ਸਾਡੀ ਤਾਂ ਰਿਸਪੌਂਸਿਬਿਲਟੀ ਹੈ ਫੂਡ ਸੇਫਟੀ ਟੀਮ ਦੀ। ਅਹ ਸਾਨੂੰ ਤਾਂ ਜ਼ਿਲ੍ਹੇ ਦੀ ਜ਼ਿੰਮੇਵਾਰੀ ਹੈ ਸਾਰੀ। ਸਾਡੀ ਟੀਮ ਆਈ ਆ, ਅਸੀਂ ਜਿਹੜੇ ਪੈਰਾਮੀਟਰ ਹੈ Food Safety Standard Authority of India ਦੇ, ਉਹ ਸਾਰੇ ਦੇਖਾਂਗੇ ਫਾਲੋ ਕੀਤੇ ਕਿ ਨਹੀਂ ਕੀਤੇ ਔਰ ਇਹਨਾਂ ਨੂੰ ਅੱਜ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ। ਆ, ਅ, ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ, ਉਰੇ ਆ ਜਾਓ। ਇਹਨਾਂ ਨੂੰ ਫੂਡ ਸੇਫਟੀ ਦਾ ਦਿੱਤਾ ਔਰ ਇਹ ਚੀਜ਼ਾਂ ਕੱਲ ਤੋਂ ਜੇ ਨਹੀਂ ਅ, ਲੱਗਦੀਆਂ ਤਾਂ ਲੀਗਲ ਕਾਰਵਾਈ ਹੋਊਗੀ। ਲੀਗਲ ਕਾਰਵਾਈ ਵਿੱਚ ਲੀਗਲ ਸੈਂਪਲ ਲਵਾਂਗੇ, ਅਨਹਾਈਜੀਨ ਦਾ ਚਲਾਨ ਕੱਟਾਂਗੇ। ਅ, ਇਹਨਾਂ ਦਾ ਸਾਰਾ ਅਨਹਾਈਜੀਨ ਦਾ ਚਲਾਨ ਹੈ, ਉਹ ਅਨਹਾਈਜੀਨ ਦਾ ਚਲਾਨ ਕੱਟ ਦੋ। ਇੱਕ ਵਾਰੀ ਦੇਖਿਆ ਸੀ ਜਿੰਨੇ ਗਿਆਰਾਂ ਬਾਰਾਂ ਜਿੰਨੇ ਫੂਡ ਵਾਲੇ ਸੀਗੇ ਉੱਥੇ ਆਊਟਲੈਟ ਐਫਬੀਓ ਬਣੇ ਹੋ, ਚਾਹੇ ਖੋਖੇ ਸੀ ਚਾਹੇ ਇੱਕ ਵੱਡੀ ਕੰਟੀਨ ਸੀ। ਹੈਰਾਨੀ ਦੀ ਗੱਲ ਸੀ, ਬੱਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ ਔਰ ਆਹ ਕੋਰਟ ਕੰਪਲੈਕਸ ਦੇਖਿਆ, ਇਹਦੇ ਕੋਲ ਵੀ ਰਜਿਸਟ੍ਰੇਸ਼ਨ ਨਹੀਂ ਹੈਗਾ। ਔਰ ਜਦੋਂ ਇੱਕ ਹੋਰ ਕੰਟੀਨ ਚ ਵਿਜ਼ਿਟ ਕੀਤਾ ਸੀਗਾ, ਉੱਥੇ ਵੀ ਹੈ ਨਹੀਂ, ਆਈਵੀ ਹਸਪੀਟਲ, ਉਹਨਾਂ ਕੋਲ ਵੀ ਰਜਿਸਟ੍ਰੇਸ਼ਨ ਸੀਗੀ, ਜਦ ਕਿ ਉਹ ਲਾਇਸੈਂਸ ਲੈਣਾ ਬਣਦਾ ਸੀਗਾ। ਰਜਿਸਟ੍ਰੇਸ਼ਨ ਤਾਂ ਇੱਕ ਰੇਹੜੀ ਵਾਸਤੇ ਛੋਟੀ ਜਿਹੀ ਕੈਟਾਗਰੀ ਦੀ ਦੋ ਢਾਈ ਹਜ਼ਾਰ ਰੁਪਇਆ ਸੇਲ ਹੈ ਡੇਲੀ। ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲੈਂਦੇ ਆ ਲੋਕੀ। ਫਿਰ ਰੰਗਲਾ ਪੰਜਾਬ ਸਾਡਾ ਕਿੱਦਾਂ ਬਣ ਜਾਊਗਾ?
ਕਿੱਦਾਂ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਹੋ ਜਾਊਗਾ? ਗੱਲਾਂ ਵਿਦੇਸ਼ਾਂ ਦੀਆਂ ਕਰਦੇ। ਔਰ ਹੈਰਾਨੀ ਦੀ ਗੱਲ ਹੈ, ਜਿਹੜੇ ਬੰਦੇ ਬਿਜ਼ਨਸ 'ਚ ਇਨਵੋਲਵ ਹੈ, ਉਹ ਵੀ ਕਿਤੇ ਨਾ ਕਿਤੇ ਕਿੰਤੂ ਪਰੰਤੂ ਕਰਦੇ ਆ ਵੀ ਜੀ ਵਿਦੇਸ਼ਾਂ 'ਚ ਉਹ ਹੁੰਦਾ, ਫੂਡ ਸੇਫਟੀ ਨਿਯਮ ਏਦਾਂ ਹੁੰਦੇ। ਯਾਰ, ਕੌਣ ਹੈ ਜਿਹਨੇ ਫੋਲੋ ਕਰਨੇ ਆ? ਆਪਾਂ ਹੀ ਕਰਨੇ ਆ ਨਾ। ਆਪਾਂ ਹੀ ਦੇਸ਼ ਨੂੰ ਸੋਹਣਾ ਬਣਾ ਲਈਏ, ਫਿਰ ਆਪਾਂ ਫੋਲੋ ਕਰ ਲਈਏ ਨਿਯਮ। ਨਿਯਮ ਸਾਡੇ ਵੀ ਹੈਗੇ, ਨਿਯਮ ਉਹਨਾਂ ਦੇ ਵੀ ਹੈਗੇ। ਸੋ ਮੈਂ ਕਹਿੰਦਾ ਢਿੱਲ ਮੱਠ ਨਹੀਂ ਚਾਹੀਦੀ, ਪਰ ਪਤਾ ਨਹੀਂ ਕਿਉਂ ਇੰਨਾ ਢੀਠ ਵਾਲਾ ਰਵੱਈਆ ਕਿਉਂ ਆ ਲੋਕਾਂ 'ਚ।
Subscribe to One India channel and never miss an update.